ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਲਗਭਗ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਆ, ਕੋਈ ਅੱਜ ਨਵੀਂ ਵੀਡੀਓ ਨਹੀਂ ਬਣਾ ਰਹੇ, ਵਪਾਰ ਦਾ ਕੰਮ ਹੈ। ਅੱਜ ਦੀ ਵੀਡੀਓ ਦੇ ਵਿੱਚ ਚੰਗੇ ਦੁੱਧ ਵਾਲੀਆਂ ਜਾਇਜ਼ ਜੀ ਕੀਮਤ ਦੀਆਂ ਤੁਹਾਨੂੰ ਵਿਖਾਉਣੀਆਂ 6 ਵਹਿੜਾਂ, ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਦੀ ਤਾਂ ਹਜੇ ਜੇਰ ਪੈਣੀ ਬਾਕੀ ਆ, ਹਜੇ ਸੂਈ ਨੂੰ ਸਮਾਂ ਹੀ ਥੋੜਾ ਜਿਹਾ ਹੀ ਹੋਇਆ ਆ, ਜਿਹੜੀ 2 ਨੰਬਰ ਤੇ ਤੁਸੀਂ ਵੇਖ ਰਹੇ ਆ, ਤੇ 3 ਗੱਭਣਾਂ ਤਿਆਰ ਆ, 6 ਟੋਟਲ ਜਾਨਵਰ ਆ। ਮੇਰੇ ਹਿਸਾਬ ਨਾਲ ਦੋ ਕੁ ਵਿੱਚੋਂ ਵੱਛੀਆਂ ਲੱਗਦੀਆਂ, ਬਾਕੀ ਇਨਫੋਰਮੇਸ਼ਨ ਲੈ ਦਿੰਦਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਬਣਦੀ ਜਾਣਕਾਰੀ ਲੈ ਦਿੰਦਾ। ਕੱਲਾ ਕੱਲਾ ਜਾਨਵਰ ਤੋਰ ਤੋਰ ਵਿਖਾ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਈਏ।
9876624531 ਬਾਈ।
6 ਜਾਨਵਰ ਜਿਸ ਨੇ
ਹਾਂ ਵੀਰੇ 6 ਅੱਜ, 3 ਸੂਈਆਂ ਵਹਿੜਾਂ, 3 ਗੱਭਣਾਂ ਬਾਈ।
ਇੱਧਰ ਹੀ ਚੱਲ ਪਓ ਇੱਕ ਨੰਬਰ ਤੋਂ।
ਇਹ ਵੀਰੇ ਦੂਜੇ ਸੂਏ ਸੂਈ ਆ ਵਹਿੜ, ਇਹ ਕੱਲ ਦੀ ਸੂਈ ਆ ਵੀਰੇ, ਜੇਰ ਵਗੈਰਾ ਡਨ, ਆਪਣੇ ਕੋਲੇ ਵੀਡੀਓ ਹੈਗੀ ਆ ਬਾਈ।
ਠੀਕ ਹੈ।
ਤੇ ਮਗਰ ਵੱਛੀ ਆ ਰੇ ਬਾਈ, ਬਹੁਤ ਸੋਹਣੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ 20 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ, ਵੱਡੇ ਕੱਦ ਕਾਠ ਦੀ ਵਹਿੜ ਆਰਾਮ ਨਾਲ ਪਿਆਊ ਬਾਈ।
ਕੱਲ ਦੀ ਸੂਈ ਆ।
ਹਾਂ, ਕੱਲ ਦੀ ਸੂਈ ਆ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਕੱਲ ਦੀ ਸੂਈ ਆ, ਦੂਜਾ ਸੂਆ, ਮਗਰ ਸੋਹਣੀ ਵੱਛੀ ਆ। ਵਧੀਆ ਸੇਵਾ ਕਰ ਲਓਗੇ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਖੀਰੀਆਂ ਸੂ ਪੈਂਦੀਆਂ। ਜਿਹੜਾ ਭੈਣ ਭਰਾ ਵਧੀਆ ਸੇਵਾ ਕਰਦਾ, ਕਿੱਥੇ ਦਾ ਪਸ਼ੂ ਨੇ 3 ਸਾਲ 'ਚ ਤਿਆਰ ਹੋਣਾ, ਕਿੱਥੇ ਕਿੱਥੇ ਅੱਧੇ ਸਮੇਂ 'ਚ ਹੋ ਜਾਣਾ। 20 ਕਿਲੋ ਵੱਛੀ ਖੁੱਲਾ ਦੁੱਧ ਪਿਆ ਜੂ, ਦੂਜਾ ਸੂਆ, ਚਮਕ ਦਮਕ ਵੱਛੀ ਦੇ ਪਿੰਡੇ 'ਚ ਪੂਰੀ ਆ, ਠੋਸ ਨਿੱਗਰ ਫਿੱਟ ਫਿੱਟ ਹਵਾਨਾ ਪੂਰਾ, ਚਾਰ ਹੀ ਥਣ, ਚਾਰੇ ਥਣ ਫੁੱਲ ਵਿਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਵੇ ਆ। ਰੋਕ ਲਾ ਜਿਸ ਨੇ। ਆ ਥਣ ਵੇਖ ਲਓ ਨੇੜ ਤੋਂ, ਸੋਹਣੇ ਥਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਹੱਥ ਦੀ ਚਵਾਈ ਵਾਲਾ ਥਣ ਆ, ਬੂਥੀ ਬਾਥੀ ਸੋਹਣੀ ਆ। ਜਾਇਜ਼ ਜਿਹਾ ਭਾਅ ਜਸ਼ਨ ਇਹਦਾ?
ਇਹਦਾ 78,000 ਰੁਪਈਆ ਬਾਈ, ਮਾਣ ਤਾਨ ਕਰ ਦਾਂਗੇ।
ਘੁਮਾ ਲਈਏ। ਦੋਸਤੋ, 78,000 ਦੀ ਵੱਛੀ ਵੀਰ ਕਹਿੰਦਾ ਇੱਕ ਨੰਬਰ ਦੇ ਦਿਆਂਗੇ, ਉਹਦੇ ਚੋਂ ਬਣਦਾ ਮਾਨ ਤਾਨ ਹੋ ਜਾਊਗਾ। ਉਦਾਂ ਵੱਛੀ ਨਵਾਂ ਹਾਣ ਹੈ, ਬਾਕੀ ਤੁਹਾਨੂੰ ਵੱਛੀ ਦਾ ਤੋਰਾ ਹੀ ਦੱਸਦਾ, ਬੂਥੀ ਵੀ ਲਵੀ ਜੀ ਆ। ਦੂਜਾ ਸੂਆ, 20 ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਅਗਲੇ ਦੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ, ਜੇ ਕੋਈ ਵਧੀਆ ਕਰਦਾ ਹੋਇਆ ਸੇਵਾ, ਕੋਈ ਫੀਡ ਵੱਧ ਪਾਉਂਦਾ, ਕੋਈ ਘੱਟ ਪਾਉਂਦਾ, 2-3 ਕਿਲੋ ਦੁੱਧ ਦਾ ਤਾਂ ਉੱਥੇ ਹੀ ਫਰਕ ਪੈ ਜਾਂਦਾ। ਜੇ ਕੋਈ ਵਧੀਆ ਫੀਡ ਦਾਣਾ ਦਾ ਪਾ ਲੂ, ਹੋ ਸਕਦਾ ਵੱਛੀ ਵੱਡੀ ਹੈ, ਕੱਦ ਵਾਲੀ ਹੈ, ਤਾਂ ਕੋਈ 2 ਕਿਲੋ ਦੁੱਧ ਵੱਧ ਪਿਆ ਜੇ, ਨਹੀਂ 20 ਕਿਲੋ ਤਾਂ ਵੀਰ ਕਹਿੰਦਾ ਨਾਰਮਲ ਹੀ ਪਿਆ ਜੂ, ਰਾਛੀ ਸੇਵਾ ਤੇ, ਦਰਮਿਆਨੀ ਸੇਵਾ ਤੇ।
ਠੰਡੀ ਸੀਲ ਵੀ ਪੂਰੀ ਆ ਬਾਈ।
ਲਓ ਜੀ, ਆ ਵੇਖ ਲਓ, ਸੀਲ ਸਾਊ ਪੂਰੀ ਆ, ਧਾਰਾਂ ਵੀ ਵੇਖ ਲਓ।
ਵੇਖ ਇੱਧਰ ਮੋਘਿਆਂ ਨੂੰ ਆਉਂਦੀ ਆ।
ਮੋਟੀ ਧਾਰ ਆ, ਬਿਨਾਂ ਨਿਆਣੇ ਤੋਂ ਵੀਰ ਨੇ ਧਾਰਾਂ ਮਾਰੀਆਂ, ਕੋਈ ਲੱਤ ਛੜ ਵਾਲਾ ਕੰਮ ਨਹੀਂਗਾ, ਚਵਾਈ ਦੀ ਓਕੇ ਆ। ਦੂਜਾ ਸੂਆ, ਮਗਰ ਵੱਛੀ। 2 ਨੰਬਰ ਤੇ ਆ ਜਸ਼ਨੇ।
ਇਹ ਵੀ ਵੀਰੇ ਦੂਜੇ ਸੂਏ ਸੂਈ ਆ ਵੈੜ। ਇਹਨੂੰ ਸਾਰਾ ਅੱਧਾ ਘੰਟਾ ਹੋਇਆ ਸੂਈ ਨੂੰ ਬਾਈ। ਮਗਰ ਇਹਦੇ ਵੱਛਾ ਆ ਗਿਆ ਤੇ ਜੇਰ ਵਗੈਰਾ ਹਜੇ ਪੈਣੀ ਇਹਦੀ ਬਾਕੀ ਆ। ਦੁੱਧ ਵੀਰੇ 22 ਲੀਟਰ ਦੱਸਿਆ ਮਾਲਕਾਂ ਨੇ ਪਿਛਲੇ ਸੂਏ ਦਾ, ਬਾਕੀ 20-22 ਲੀਟਰ ਬੰਦਾ ਜਿਹੜਾ ਮਰਜ਼ੀ ਲੈ ਜੇ ਮੰਨ ਕੇ, ਵੱਡੀ ਵੈੜ ਆ, ਚਵਾਊਗੀ ਬਾਈ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, 1 ਨੰਬਰ ਕੱਲ ਦੀ ਸੂਈ ਆ, ਜੇਰ ਵਾਲੇ ਪਾਸੋਂ ਓਕੇ ਕੰਪਲੀਟ ਆ। 2 ਨੰਬਰ ਨੂੰ ਮਸਾਂ ਹੀ ਵੀਰ ਕਹਿੰਦਾ ਅੱਧਾ ਕੁ ਘੰਟਾ ਹੋਇਆ, ਜੇਰ ਪੈਣੀ ਹਜੇ ਬਾਕੀ ਆ। ਹੋਰ 2 ਘੰਟਿਆਂ ਖੰਡ ਤੱਕ ਪੱਠੇ ਡੱਠਿਆਂ ਨਾਲ ਖਾ ਕੇ ਜਦੋਂ ਬਹਿ ਗਈ ਜੇਰ ਪੈ ਜੂਗੀ। ਮਗਰ ਮੇਲ ਕਾਫ ਆ, ਬੱਚਾ ਦੇ ਇਹਦਾ ਵੀ ਸੋਹਣਾ, ਪਰ ਹੈਗਾ ਮੇਲ ਕਾਫ ਆ। ਜੀ ਤੋਂ ਬਾਈ ਕਹਿੰਦਾ ਲਈ ਆਓ, ਕਹਿੰਦੇ 22 ਕਿਲੋ ਦੁੱਧ ਅਸੀਂ ਚੋਇਆ, 20 ਕਿਲੋ ਭਾਵਾਂ ਬਾਈ ਕਹਿੰਦਾ ਮੰਨ ਕੇ ਲੈ ਜਾ। ਫੁੱਲ ਵੱਡੀ ਵਹਿੜ ਆ, ਮੇਰੇ ਹਿਸਾਬ ਨਾਲ ਸਾਰੀਆਂ ਵਹਿੜਾਂ ਨਾਲੋਂ ਵੱਡੀ ਇਹ ਆ। ਵਹਿੜਾਂ ਦੂਜੀਆਂ ਵੀ ਵੱਡੀਆਂ, ਪਰ ਉਹਨਾਂ ਨਾਲੋਂ 2 ਉਂਗਲਾਂ 3 ਉਂਗਲਾਂ ਉਦੋਂ ਵੀ ਵੱਡੀ ਆ। ਲੇਵਾ ਖੁੱਲਾ, ਵੱਡਾ ਹਵਾਨਾ, ਥਣ ਚਾਰ ਹੀ ਸੇਮ ਸਾਈਜ਼, ਦੂਰੀ ਚ ਨਿਖੜਵੇਂ, ਰੋਕ ਲਾ ਜਿਸਨੇ ਕੱਲੇ ਕੱਲੇ ਲੱਗੇ ਵੇ ਆ। ਮੋਟਾ ਮੋਟਾ ਥਣ ਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਥਣਾਂ ਦੀ ਸਾਫ ਸੁਥਰੀ ਆ। ਬਲੈਕ ਕਲਰ ਦੀ ਵੈੜ, ਫੁੱਲ ਵੱਡੇ ਕੱਦ ਕਾਠ ਵਾਲੀ। ਜਸ਼ਨ, ਜਾਇਜ਼ ਜਿਹਾ ਭਾਅ ਇਹਦਾ?
ਇਹਦਾ ਵੀਰੇ 76,000 ਚ ਮਾਨਤਨ ਕਰ ਦਾਂਗੇ ਜੀ।
ਲਓ ਜੀ, 2 ਨੰਬਰ ਦਾ ਕਮਾਲਾ, 70 ਤੇ 6 76 ਚੋਂ ਮਾਨਤਾਨ ਹੋ ਜੂ, ਬਣਦਾ ਮਾਨਤਾਨ ਇਹਦੇ ਚੋਂ ਵੀ ਹੋ ਜੂ, ਹੋ ਜੂ ਕੱਲੇ ਕੱਲੇ ਚੋਂ ਵੀ, ਜੋੜੇ ਚੋਂ ਪੂਰਾ ਵੱਧ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਜਾਨਵਰ ਸੇਲ ਹੁੰਦੇ ਆ, ਭਾਵੇਂ ਉਹ ਘਰੇਲੂ ਬੰਦਾ ਹੋਵੇ ਭਾਵੇਂ ਉਹ ਵਪਾਰੀ ਬੰਦਾ ਹੋਵੇ, ਉੱਥੇ ਅਗਲੇ ਨੂੰ ਵੀ ਹੁੰਦਾ ਕਿ ਚਲੋ ਇਕੱਠੇ ਜਾਨਵਰ ਵਿਕਦੇ, ਉੱਥੇ ਕੋਈ ਹਜ਼ਾਰ ਖੰਡ ਵੱਧ ਮਾਨਤਾਨ ਹੋ ਹੀ ਜਾਂਦਾ ਹੁੰਦਾ। ਅਗਲੇ ਨੂੰ ਵੀ ਲਾਲਚ ਹੁੰਦਾ ਚਲੋ ਦੋ ਜਾਨਵਰ ਵਿਕਦੇ ਆ, ਕਿੱਥੇ ਹੋਰ ਕਿਸੇ ਨਾਲ ਸੌਦਾ ਪਤਾ ਨਹੀਂ 10 ਮਿੰਟਾਂ 'ਚ ਹੀ ਹੋ ਜਾਣਾ, ਹੋ ਸਕਦਾ ਦਿਹਾੜੀ ਨਾ ਹੋਵੇ, ਉੱਥੇ ਅਗਲਾ ਵੀ ਭੋਰਾ ਵੱਧ ਕਰ ਹੀ ਦਿੰਦਾ, ਉਹ ਭਾਵੇਂ ਘਰੇਲੂ ਹੋਵੇ ਭਾਵੇਂ ਵਪਾਰੀ ਹੋਵੇ ਬੰਦਾ। ਧਾਰਾਂ ਤੁਹਾਨੂੰ ਮਾਰ ਕੇ 1 ਨੰਬਰ ਦੀਆਂ ਬਾਈ ਨੇ ਵਿਖਾ ਹੀ ਦਿੱਤੀਆਂ ਸੀ, ਉਹਦੀ ਚਵਾਈ ਓਕੇ ਆ ਜਮਾਂ।
ਇਹਦੀਆਂ ਵੀ ਮਾਰ ਹੀ ਦਿੰਦੇ ਆ।
ਇਹਦੀਆਂ ਵੀ ਵੀਰ ਕਹਿੰਦਾ ਮਾਰ ਦਿੰਨੇ ਆ। ਤੇ ਆ 3 ਨੰਬਰ ਵੀ ਤਾਜੀ ਸੂਈ ਆ। ਲਓ ਜੀ, ਨਿਆਣਾ ਪਾ ਲਿਆ।
ਇਹ ਤਾਜੀ ਸੂਈ ਕਰਕੇ ਆਪਾਂ ਨਿਆਣਾ ਵੀ ਪਾ ਕੇ ਦਿਖਾਤਾ।
ਲਓ ਜੀ,
ਜਮਾਂ ਬੌਲਾ ਵੇਖ ਬਾਈ,
ਮੂਹਰਲੇ ਥਣਾਂ ਦੀ ਚਵਾਈ ਆ, ਹੁਣ ਆਹ ਮਗਰਲਿਆਂ ਦੀ ਵੇਖ ਲਓ।
ਮੋਘੇ ਨੂੰ ਹੀ ਆਉਂਦੀ ਬਈ ਜਮਾਂ। ਖੜ ਜਾ ਪੁੱਤ। ਲਓ ਜੀ,
ਸਹੀ ਆ, ਕੋਈ ਭੂਰ ਛਿੱਟਾ ਹੈ ਨਹੀਂ। 76 ਚੋਂ ਮਾਨਤਾਨ ਹੋ ਜੂ। ਫੁੱਲ ਵੱਡੀ ਵਹਿੜ ਆ, ਕਾਲੇ ਰੰਗ ਦੀ, ਵਜਨ ਵਜੂਦ ਤਾਂ ਲਗਭਗ ਸਾਰੀਆਂ ਵਹਿੜਾਂ 'ਚ ਹੀ ਫੁੱਲ ਆ, ਕੋਈ ਮਰੀ ਹੰਬੀ ਜੀ ਸੁੱਕੀ ਜੀ ਤਾਂ ਕੋਈ ਵੀ ਨਹੀਂ। 3 ਨੰਬਰ ਜਸ਼ਨੇ।
ਇਹ ਵੀ ਵੀਰੇ ਦੂਜੇ ਸੂਏ ਸੂਈ ਆ ਵੈੜ। ਇਹ ਸੁਬਾਹ 3 ਵਜੇ ਸੂਈ ਤੇ 7-8 ਵਜੇ ਜੇਰ ਪੈ ਗਈ ਸੀ। ਵੀਡੀਓ ਆਪਣੇ ਕੋਲ ਹੈਗੀ ਕੰਪਲੀਟ ਬਾਈ। ਤੇ ਇਹਦੇ ਮਗਰ ਵੀ ਵੱਛਾ ਆ ਗਿਆ ਬਾਈ। ਦੁੱਧ ਇਹ ਵੀ 17-18 ਲੀਟਰ ਵੱਛੀ ਆਰਾਮ ਨਾਲ ਚਵਾਊ ਬਾਈ।
ਕੱਢੀਏ ਬਾਹਰ ਨੂੰ।
17-18 ਵੀਰ ਦੱਸਦਾ ਇਹ ਪਿਆ ਜੂ। ਸੁਬਾ ਸੂਈ ਐ, ਜੇਰ ਪੈ ਗਈ ਐ, ਜੇਰ ਦੀ ਵੀਡੀਓ ਮਿਲ ਜੂ, ਉਹ 1 ਨੰਬਰ ਦੀ ਵੀ ਮਿਲ ਜੂ, 2 ਨੰਬਰ ਦੀ ਤਾਂ ਹਜੇ ਪੈਣੀ ਐ, ਇਹਦੀ ਵੀ ਬਣਾ ਲੂ ਵੀਰ, ਇਹਦੀ ਵੀ ਮਿਲ ਜੂ, 3 ਨੰਬਰ ਦੀ ਵੀ ਮਿਲ ਜੂ, ਕਿਉਂਕਿ ਇੰਨੇ ਨਾਲ ਤਸੱਲੀ ਹੋ ਜਾਂਦੀ ਹੈ। ਜਿਹਨੇ ਪੈਸੇ ਲਾਉਣੇ ਆ, ਅਗਲਾ ਵੀਡੀਓ ਵੇਖ ਲੈਂਦਾ, ਪ੍ਰੋਪਰ ਜੇਰ ਪਈ ਵੀ ਆ, ਇੰਨੇ ਨਾਲ ਹੋ ਜਾਂਦਾ ਅਗਲੇ ਨੂੰ ਕਿ ਜੇਰ ਵਾਲੇ ਪਾਸੋਂ ਅਗਲਾ ਬੇਫਿਕਰਾ ਹੋ ਜਾਂਦਾ, ਕਿਉਂਕਿ ਤੁਹਾਨੂੰ ਵੀ ਪਤਾ ਜੇ ਪਸ਼ੂ ਦੀ ਨਾਰਮਲ ਜੇਰ ਪ੍ਰੋਪਰ ਪੈਂਦੀ ਆ ਫੇਰ ਹੀ ਪਸ਼ੂ ਨੇ ਦੁੱਧ ਤੇ ਛੇਤੀ ਆਉਣਾ ਹੁੰਦਾ, ਜੇ ਨਾ ਹੋਵੇ ਫਿਰ ਪਰੇਸ਼ਾਨੀ ਤੁਹਾਨੂੰ ਪਤਾ ਹੀ ਕਿੰਨੀ ਆਉਂਦੀ ਆ। ਬਹੁਤ ਵੱਡਾ ਹਵਾਨਾ ਇਹਦਾ ਵੀ, ਰੋਕ ਲਾ ਜਸ਼ਨੇ। 17-18 ਕਿਲੋ ਖੁੱਲਾ ਦੁੱਧ ਪਿਆ ਜੂ ਵੀਰ ਕਹਿੰਦਾ। ਥਣ ਇਹਦੇ ਵੀ ਸੋਹਣੇ ਆ, ਗੁਲਾਬੀ ਥਣ ਆ। ਵਹਿੜਾਂ ਤਾਜ਼ੀਆਂ ਸੂਈਆਂ ਕਰਕੇ ਤਾਈਓ ਥੋੜੀ ਜੀ ਛੇਤੀ ਕਰਦੀਆਂ। ਇਹਦਾ ਜਾਇਜ਼ ਜਿਹਾ ਭਾਅ ਜਸ਼ਨੇ?
ਇਹਦਾ 66,000 ਚ ਮਾਨਤਨ ਕਰ ਦਾਂਗੇ।
ਕਮਾ ਲਓ ਜੀ, ਇਹਦਾ 66 ਚ ਹੋ ਜੂ ਮਾਨਤਾਨ। ਤਾਜ਼ੀਆਂ ਸੂਈਆਂ ਤੇ ਇੱਕ ਖਰੀਦਿਆ ਵਾ ਮਾਲ ਆ ਤੇ ਇੱਕ ਬੱਚੇ ਹੁਣ ਇਹਨਾਂ ਦੇ ਅੰਦਰ ਆ। ਵੀਡੀਓ ਬਣਾਉਣੀ ਕਰਕੇ ਤੋਰ ਤੋਰ ਨਾਲ ਬਾਹਰ ਨੂੰ ਵਿਖਾ ਰਹੇ ਆ, ਤਾਂ ਹੀ ਬੱਚਿਆਂ ਤੋਂ ਦੂਰ ਆਈਆਂ ਕਰਕੇ ਛੇਤੀ ਕਰਦੀਆਂ। ਧਾਰਾਂ ਤੁਹਾਨੂੰ ਇਹਦੀਆਂ ਵੀ ਮਾਰ ਕੇ ਵਿਖਾ ਦਿੰਦੇ ਆ। ਲਓ ਜੀ, ਆ 3 ਨੰਬਰ ਦੀਆਂ ਵੀ ਧਾਰਾਂ ਵੇਖ ਲਓ। ਚਵਾਈ ਇਹਦੀ ਵੀ ਪੂਰੀ ਚੰਗੀ ਆ। ਲਓ ਜੀ, ਇਹ ਵੀ ਵੇਖ ਲਓ।
ਚਵਾਈ ਚੂਈ ਦਾ ਇੱਕ ਨੰਬਰ ਹੋਣਗੇ ਸਾਰੇ ਪਾਸੇ।
ਬਾਕੀ ਜਿਹੜਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਰੀਏ ਤੁਸੀਂ ਵੀਰ ਨਾਲ ਗੱਲ ਕਰਨੀ ਹੈ, ਉਹ ਤੇ WhatsApp ਵੀ ਚੱਲਦਾ, ਤੁਸੀਂ ਵੀਡੀਓ ਕਾਲ ਦੇ ਜਰੀਏ ਵੀ ਆਪਦੀ ਤਸੱਲੀ ਕਰ ਸਕਦੇ ਆ, ਕਿਉਂਕਿ ਨਗ ਜ਼ਿਆਦੇ ਆ, ਪਸ਼ੂ ਆਪਾਂ ਸਾਰੇ ਵਿਖਾਉਣੇ ਆ। ਤੁਸੀਂ ਕੱਲਾ ਕੱਲਾ ਪਸ਼ੂ ਖਰੀਦਣਾ ਤੇ ਭਾਵੇਂ 10 ਮਿੰਟ ਵੀਡੀਓ ਕਾਲ ਦੇ ਜਰੀਏ ਆਪਦੀ ਤਸੱਲੀ ਕਰਿਓ। 4 ਨੰਬਰ ਇਸ ਨੇ।
ਇਹ ਵੀਰੇ ਪਹਿਲੇ ਸੂਏ ਸੂੰਦੀ ਵੱਛੀ, ਮੂੰਹ ਤੋਂ ਵੀਰੇ ਚੌਗੀ ਆ, ਛੇ ਦੰਦ ਚੱਲਦੀ ਆ। ਤੇ ਦਿਨ ਕੱਢਦੀ ਆ ਵੀਰੇ ਇਹ 4-5।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਵੀਰੇ 18-20 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ, ਕੁਆਲਿਟੀ ਵਾਲੀ ਵੱਛੀ ਦੇਊਗੀ ਬਈ।
ਜਾਇਜ਼ ਜਿਹਾ ਭਾਅ ਇਹਦਾ?
ਭਾਅ ਵੀਰੇ 78,000 ਰੁਪਇਆ।
ਦੋਸਤੋ, ਇਹ ਪਹਿਲਣ ਆ, ਛਿੱਗ ਦੇ ਦੰਦ ਵੀਰ ਕਹਿੰਦਾ ਚੱਕਦੀ ਆ। ਦਿਨਾਂ ਚਾਰਾਂ ਨੂੰ ਸੂ ਪਏ, ਪੰਜਾਂ ਨੂੰ ਸੂ ਪਏ, ਹੋ ਸਕਦੇ ਤਿੰਨੀ ਦਿਨੀ ਨੂੰ ਸੂ ਪਏ। ਗੱਭਣ ਪਸ਼ੂ ਆ, ਜਾਨਵਰ ਦਾ ਪਤਾ ਨਹੀਂ ਹੁੰਦਾ, 2 ਦਿਨ ਜੀ ਲਾ ਗਿਆ ਵੱਧ ਵੀ ਲੈ ਸਕਦਾ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦਾ। 18-20, 18-20 ਇੱਥੇ ਜਸ਼ਨਾ ਕਹਿੰਦਾ ਦੁੱਧ ਪਿਆ ਜੂ। ਸਾਈਡਾਂ 'ਚ ਵਲ ਢਿੱਲ ਬਾਕੀ ਆ, ਬਾਕੀ ਦਿਨ ਹਜੇ ਲੈ ਜਾਣੇ ਨੇ ਚਾਰ ਕ। ਬਾਕੀ ਰਾਜੀ ਰੂਜੀ ਇਹ ਵੀ ਵੱਛੀ ਪੂਰੀ ਆ, ਚਮਕ ਦਮਕ ਪਿੰਡੇ 'ਚ ਫੁੱਲ। ਇਹਦਾ 78, 78,000 ਚੋਂ ਮਾਨਤਾਨ ਹੋ ਜੂ, ਹੋ ਜੂ ਕੱਲੇ ਕੱਲੇ 'ਚ ਵੀ, ਜੋੜੇ 'ਚ ਭੋਰਾ ਵੱਧ ਹੋ ਜੂ। ਕਮਾਲਾ ਜਸ਼ਨੇ। ਹੁਣ ਤੱਕ ਤੁਸੀਂ ਚਾਰ ਵਹਿੜਾਂ ਵੇਖ ਲਈਆਂ, ਕਿਸੇ ਦੇ ਵੀ ਨਾ ਤਾਂ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਸੋਹਣੇ ਪ੍ਰਿੰਟ ਵਾਲੀਆਂ, ਚਮਕ ਦਮਕ ਵਾਲੀਆਂ ਵੱਛੀਆਂ। ਹਜੇ ਤਾਂ ਵੱਛੀਆਂ ਨਵਾਈਆਂ ਨਹੀਂ, ਜੇ ਕਿਤੇ ਨਵਾਈਆਂ ਨਵੂਈਆਂ ਹੁੰਦੀਆਂ ਇਹੀ ਵੱਛੀਆਂ ਹੋਰ ਸੋਹਣੀਆਂ ਲੱਗਦੀਆਂ।
ਬਾਕੀ ਤੁਹਾਨੂੰ ਵੀ ਪਤਾ, ਇੱਕ ਤਾਂ ਪਹਿਲੇ ਤਾਂ ਚਲੋ ਤਾਜ਼ੇ ਹੀ ਸੂਏ ਆ, ਇਹ ਗੱਭਣ ਆ, ਠੰਡ ਦੇ ਦਿਨ ਆ, ਫਿਰ ਉੱਥੇ ਡਰ ਜਿਹਾ ਵੀ ਹੁੰਦਾ ਕਿ ਕਈ ਵਾਰ ਪਤਾ ਨਹੀਂ ਹੁੰਦਾ, ਨਫਾ 2000 ਵੱਧ ਲੈਂਦੇ ਲੈਂਦੇ ਕਈ ਵਾਰ ਪਸ਼ੂ ਮਾੜਾ ਮੋਟਾ ਕੋਈ ਢਿੱਲ ਮੱਸ ਹੋ ਗਈ ਤੇ ਉੱਥੇ ਕੰਮ ਫਿਰ ਗਲਤ ਹੋ ਜਾਂਦਾ। 18 ਤੋਂ 20 ਦੇ ਵਿੱਚ ਵਿੱਚ ਦੁੱਧ ਪਿਆ ਜੂ। ਅੱਗੇ ਜਿਸ ਨੇ 5 ਨੰਬਰ।
ਇਹ ਵੀ ਵੀਰੇ ਦੂਜੇ ਸੂਏ ਵਹਿੜ ਸੂੰਦੀ ਆ, ਦਿਨ ਕੱਢਦੀ 4-5 ਬਾਈ। ਦੁੱਧ ਵੀ ਚਵਾਊਗੀ ਵੱਛੀ 18-20 ਲੀਟਰ ਬਈ ਆਰਾਮ ਨਾਲ।
ਕਿੰਨੇ ਦੀ?
ਇਹ ਦੇ ਦਾਂਗੇ 75,000 ਦੀ ਬਾਈ।
5 ਨੰਬਰ 75,000 ਦੀ, 18 ਤੋਂ 20 ਦੇ ਵਿੱਚ ਲਗਭਗ ਔਸਤ ਜੀ ਇੱਥੇ ਹੀ ਆ। ਕੋਈ ਹੋ ਸਕਦਾ ਜਿਵੇਂ ਆ ਵੱਡੀਆਂ ਵਹਿੜਾਂ 20 ਤੋਂ ਬਾਹਰ ਨਿਕਲ ਜਾਣ। ਆ ਹਜੇ ਗੱਭਣ ਆ, ਹਜੇ 4-4 ਦਿਨ ਪਏ ਆ, ਹੋ ਸਕਦਾ ਉਹਨਾਂ ਵਾਂਗੂ ਲੇਵੇ ਵੱਡੇ ਬਣਾਈਆਂ, ਹੋ ਸਕਦਾ ਇਹ ਵੀ 20 ਤੋਂ ਬਾਹਰ ਪਿਆ ਜਾਣ, ਕਿਉਂਕਿ ਹਜੇ ਵਲ ਢਿੱਲਾਂ ਬਾਕੀ ਆ, ਲੇਵੇ ਹਜੇ ਘੱਟ ਤਿਆਰ ਕੀਤੇ ਆ, ਕਿਉਂਕਿ ਇਹਨਾਂ ਦੇ ਹਜੇ ਦਿਨ ਪਏ ਆ। ਉਹ ਜਮਾਂ ਤਿਆਰੀ 'ਚ ਉਹਨਾਂ ਦੇ ਲੇਵੇ ਹੀ ਦੱਸੀ ਜਾਂਦੇ ਆ, ਹੋ ਸਕਦਾ 20 ਤੋਂ ਬਾਹਰ ਪਿਆ ਜਾਣ। 4-5 ਦਿਨਾਂ ਨੂੰ ਇਹ ਵੀ ਵੱਛੀ ਤਿਆਰ ਹੋ ਜੂ ਪੂਰੀ। ਥਣ ਇਹਦੇ ਵੀ ਮੋਟੇ ਮੋਟੇ ਆ। ਹੁਣ ਤੱਕ ਪੰਜਵੀਂ ਵਹਿੜ ਵੇਖ ਲਈ ਤੁਸੀਂ, ਕਿਸੇ ਦਾ ਵੀ ਕੋਈ ਬਾਹਲਾ ਪਤਲਾ ਜਿਹਾ ਥਣ ਨਹੀਂ, ਨਾ ਹੀ ਕੋਈ ਬਾਹਲਾ ਵੱਡਾ, ਨਾ ਹੀ ਕੋਈ ਛੋਟਾ, ਸੋਹਣੇ ਥਣ ਆ, ਚਮਕ ਦਮਕ ਵਾਲੀਆਂ ਫੁੱਲ ਚੰਗੀਆਂ ਵਹਿੜਾਂ ਕਮਾਲਾ ਜਿਸ ਨੇ 18-20 ਇੱਥੇ ਦੁੱਧ ਪਿਆ ਜੂ। ਬਾਕੀ ਇੰਨਾ ਕੁ ਤਾਂ ਚਲੋ ਚਾਹੀਦਾ ਵੀ ਆ, ਇਹ ਕਿਹੜਾ ਕੋਈ ਦੇਸੀ ਕ੍ਰਾਸ ਵਹਿੜ ਆ, ਬਰੀਡ ਵਾਲੀ ਵੱਛੀ ਆ। ਤੇ ਜੇ ਬਰੀਡ ਵਾਲੀ ਵੱਛੀ 18-20 18-20 ਦੁੱਧ ਨਹੀਂ ਦਿੰਦੀ, ਫਿਰ ਦੂਜੀ ਨੇ ਤਾਂ ਕਾਹਦਾ ਦੇਣਾ, ਉਹ ਤਾਂ ਚਲੋ ਭੁੱਲ ਹੀ ਜਾਵੇ ਅਗਲਾ, ਕਿਉਂਕਿ ਇਹ ਬਰੀਡ ਵਾਲੀਆਂ ਵਹਿੜਾਂ ਤਾਂ ਫਿਰ ਇਹਨਾਂ ਦੀ ਹਾਈ ਕਪੈਸਿਟੀ ਵੇਖੀਏ ਤਾਂ ਫਿਰ ਤਾਂ ਬਹੁਤ ਤਾਂਹ ਤਿੱਕਰ ਚਲੀ ਜਾਂਦੀ ਆ। ਤੇ ਇਹ ਨਾਰਮਲ ਦੁੱਧ ਆ 18-20 18-20, ਗੋਕੇ ਵਾਸਤੇ ਇੰਨਾ ਦੁੱਧ ਬਾਹਲਾ ਨਹੀਂ ਕੋਈ। ਤੇ ਜੇ ਵਹਿੜ ਹੀ ਦੇਸੀਪਣ 'ਚ ਜਮਾਂ ਹੀ ਹੋਵੇ, ਉਹਦਾ ਤਾਂ ਚਲੋ ਆਪਾਂ ਕਹਿ ਨਹੀਂ ਸਕਦੇ, ਇਹ ਤਾਂ ਵਹਿੜਾਂ ਹੀ ਚੰਗੀਆਂ ਬਰੀਡ ਵਾਲੀਆਂ, ਇੰਨਾ ਦੁੱਧ ਤਾਂ ਪਿਆਉਣਾ ਚਾਹੀਦਾ।
ਬਾਕੀ ਢਿੱਲ ਢੁੱਲ ਬਹੁਤ ਪਈ ਆ ਬਈ।
ਵਲ ਢਿੱਲਾਂ ਬਹੁਤ ਬਾਕੀ ਆ, ਦਿਨ 4 ਲੈ ਜੇ, 5 ਲੈ ਜੇ, 3 ਲੈ ਜੇ।
ਉਹ ਵੀ ਠੰਡੀਆਂ ਸੀ
ਸੀਲ ਸਾਊ ਪੂਰੀਆਂ। ਲਾਸਟ ਤੇ ਆ ਜਾਣੇ।
ਇਹ ਵੀ ਦੂਜੇ ਸੂਏ ਸੂੰਦੀ ਬਈ ਵਹਿੜ। ਦਿਨ ਕੱਢਦੀ 4-5 ਬਾਈ। ਦੁੱਧ ਇਹਦਾ ਵੀ 18-20 ਮੰਨ ਲੈ ਜਿਹੜਾ ਬੰਦਾ ਮਰਜ਼ੀ ਬਾਈ।
ਜਾਇਜ਼ ਆ ਭਾਅ ਇਹਦਾ ਵੀ।
ਭਾਅ ਇਹਦਾ 70,000 ਬਾਈ। ਤੇ ਠੰਡੀ ਸੀਲ ਵੀ ਬਹੁਤ ਆ।
ਇਹਦਾ 70 ਚੋਂ ਮਾਣ ਤਾਣ ਹੋ ਜੂ, ਤੋਰ ਕੇ ਵਿਖਾ ਦਿੰਨੇ ਆ। ਦੁੱਧ ਉਹੀ 18-20 18-20। ਬਾਕੀ ਅਗਲੇ ਦੀ ਸੇਵਾ, ਜੇ ਕੋਈ ਵਧੀਆ ਸੇਵਾ ਕਰ ਲੈਂਦਾ, ਕਿਉਂਕਿ ਜਿਹੜੀਆਂ ਵੱਧ ਦੁੱਧ ਵਾਲੀਆਂ ਵਹਿੜਾਂ ਉਹਨਾਂ ਨੂੰ ਫੀਡ ਵੀ ਵੱਧ ਪਾਉਣੀ ਪੈਂਦੀ ਆ। ਜੇ ਕੋਈ ਕਹਿ ਦੂ ਕਿ ਮੇਰੀ ਵਹਿੜ 30 ਕਿਲੋ ਦਿੰਦੀ ਹੈ ਜਾਂ 20 ਕਿਲੋ ਦਿੰਦੀ ਹੈ, ਇਕੱਲੇ ਪੱਠਿਆਂ ਦੇ ਤਾਂ ਨਹੀਂ ਦਿੰਦੀਆਂ। ਬਸ ਸੇਵਾ ਕਰਨੀ ਪੈਂਦੀ। ਸੇਵਾ ਮਤਲਬ ਉਹੀ ਚੰਗੇ ਪੱਠੇ ਡੱਠੇ ਪਾਉਣੇ ਪੈਂਦੇ ਆ, ਚੰਗੀ ਫੀਡ ਪਾਉਣੀ ਪੈਂਦੀ ਆ। ਤੇ ਜਿਹੜਾ ਕੋਈ 4 ਕਿਲੋ ਵੱਧ ਫੀਡ ਪਾਉਂਦਾ, ਉਹਦਾ ਪਸ਼ੂ 4-5 ਕਿਲੋ ਦੁੱਧ ਵੱਧ ਪਿਆ ਆਂਦਾ। 4-5 ਦਿਨਾਂ ਦੇ ਆਸੇ-ਪਾਸੇ ਸੂ ਪਊ। ਡੱਬੀ ਵਹਿੜ ਪ੍ਰਿੰਟ ਵਾਲੀ, 18-20 18-20 ਇੱਥੇ ਪਿਆ ਜੂ। ਕਮਾਲਾ ਜਿਸ ਨੇ ਇਹਦਾ 70 ਚੋਂ ਮਾਣ ਤਾਣ ਹੋ ਜਾਊਗਾ।
ਇਹ 6 ਜਾਨਵਰ ਆ। ਕੇਰਾਂ ਮੈਂ ਲਾਸਟ ਤੇ ਸਮਾਪਤੀ ਤੇ ਦੁਬਾਰਾ ਫੇਰ ਸੂਈਆਂ ਦੀ ਵਹਿੜਾਂ ਦੀ ਝਾਤ ਜੀ ਮਰਾ ਦੇਣਾ, ਕੈਮਰਾ ਮਾਰ ਦੇਣਾ। ਉਦੋਂ ਬਾਅਦ ਚ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਇਆ, ਉਹ ਇੱਥੇ ਵੀਰ ਦੇ ਘਰੇ ਆ ਜਿਓ, ਜਿਹੜਾ ਵੀ ਤੁਹਾਨੂੰ ਫਿੱਟ ਲੱਗਿਆ। ਜੇ ਕੋਈ ਗੱਭਣ ਲੈਣ ਦਾ ਚਾਹਵਾਨ ਆ, ਅਗਲੇ ਨੂੰ ਗੱਭਣ ਪਸੰਦ ਆਉਂਦੀ ਆ, ਅਗਲਾ ਉਹਦਾ ਚੀਪਾ ਕੱਢ ਲੇ, ਪਾਸ ਕਰਕੇ ਲੈ ਜੇ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ ਤੇ ਅਗਲਾ ਸੂਈ ਸਵਾਈ ਲੈ ਜੇ। 6 ਜਾਨਵਰ ਆ, ਇੱਕ ਦੇ ਮਗਰ ਵੱਛੀ, ਦੋਵਾਂ ਦੇ ਮਗਰ ਵੱਛੇ, ਤਿੰਨ ਗੱਭਣਾਂ ਤਿਆਰ, ਪਹਿਲੀ ਤਿੱਖੜੀ ਤਾਜ਼ੀਆਂ ਸੂਈਆਂ ਦੀ। ਵਹਿੜਾਂ ਲਗਭਗ ਸਾਰੀਆਂ ਹੀ ਸੋਹਣੀਆਂ, ਵੱਡੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ, ਬਹੁਤ ਗਿਣਤੀ 'ਚ ਜਾਨਵਰ ਹੈ। ਜਿਹੜੇ ਨੰਬਰ ਤੇ ਤੁਸੀਂ ਗੱਲ ਕੀਤੀ ਆ ਫੋਨ ਤੇ ਫੋਨ ਲਾ ਕੇ, ਉਸੇ ਨੰਬਰ ਤੇ ਹੀ WhatsApp ਵੀ ਚੱਲਦਾ। ਵੀਡੀਓ ਕਾਲ ਦੇ ਜ਼ਰੀਏ ਜੇ ਤੁਸੀਂ ਦੁਬਾਰਾ ਪਸ਼ੂ ਵੇਖਣਾ ਚਾਹੁੰਦੇ ਆ ਜਾਂ ਵੀਡੀਓ WhatsApp ਤੇ ਵੀ ਤੁਸੀਂ ਮੰਗਵਾ ਸਕਦੇ ਆ। ਜਾਇਜ਼ ਜੀ ਕੀਮਤ ਦੀਆਂ ਬਹੁਤ ਸੋਹਣੀਆਂ 6 ਵਹਿੜਾਂ। ਫੋਨ ਨੰਬਰ ਸਕਰੀਨ ਤੇ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।